ਜਿਹੜੀ ਸਾਡੇ ਆਊਟਰ ਜਿਹੜੀ ਸਿਟੀ ਦੇ ਵਿੱਚ ਵੱਖ-ਵੱਖ ਥਾਵਾਂ ਤੇ ਨਾਕਾਬੰਦੀ ਕੀਤੀ ਗਈ ਆ, ਤਾਂ ਜੋ ਜਿਹੜਾ ਹੈਗਾ ਇਲੈਕਸ਼ਨ ਪ੍ਰੋਸੈਸ ਹੈ ਸੁਖਾਵੇਂ ਢੰਗ ਨਾਲ ਜਿਹੜਾ ਕੰਪਲੀਟ ਹੋ ਸਕੇ। ਇੱਥੇ ਜੀ ਕੋਈ ਸ- ਸ਼ਰਾਰਤੀ ਅਨਸਰਾਂ ਨੇ ਮਾਹੌਲ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਗਈ, ਤਾਂ ਉਹਨਾਂ ਨਾਲ ਫਿਰ ਥੋੜਾ ਸਖਤੀ ਨਾਲ ਨਜਿੱਠਣਾ ਪਿਆ, ਤਾਂ ਜੋ ਜਿਹੜੇ ਲੋਕ ਨੇ ਉਹ ਆਪਦਾ ਵੋਟ ਦਾ ਜਿਹੜਾ ਅਧਿਕਾਰ ਹੈ ਉਹ ਬਿਨਾਂ ਕਿਸੇ ਡਰ ਭੈ ਤੋਂ ਡੈਮੋਕ੍ਰੈਟਿਕ ਤਰੀਕੇ ਨਾਲ ਜਿਹੜਾ ਉਹ ਪੂਰਾ ਕਰ ਸਕਣ।
ਓ ਯਾਰ, ਹਲੋ। ਇਹਨਾਂ ਨੂੰ ਪਕੜ ਕਿਉਂ ਨਹੀਂ ਰਹੇ ਜੀ? ਪਕੜੋ ਇਹਨਾਂ ਨੂੰ, ਪਕੜ ਕਿਉਂ ਨਹੀਂ ਰਹੇ?
ਅੱਜ ਜੀ ABOHAR ਵਿਖੇ ਜਿਹੜਾ ਵਾਰਡ ਨੰਬਰ ਬਾਈ ਦੇ ਬਾਈ ਇਲੈਕਸ਼ਨਸ ਹੋ ਰਹੇ ਨੇ, ਤਾਂ ਸਾਡੇ ਅ, ਫਾਜ਼ਿਲਕਾ police ਵੱਲੋਂ ਪੁਖਤਾ ਸਿਕਿਉਰਿਟੀ ਪ੍ਰਬੰਧ ਕੀਤੇ ਗਏ ਨੇ। ਇਹਦੇ ਵਿੱਚ ਜਿਹੜਾ ਸਾਡਾ ਅ, ਜਿਹੜੇ ਤਿੰਨ ਬੂਥਸ ਨੇ, ਉੱਥੇ ਵੀ ਸਾਡੀ ਸਿਕਿਉਰਿਟੀ ਡਿਪਲੋਇਡ ਹੈ। ਇਸ ਤੋਂ ਇਲਾਵਾ ਜਿਹੜਾ ਆਊਟਰ ਕਾਰਡਨ ਹੈ, ਇਹ ਵੀ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਵੀ ਅਸੀਂ ਇਨਕਲੋਜ਼ਰ ਬਣਾ ਰੱਖਿਆ, ਤਾਂ ਜੋ ਇਹ ਜਿਹੜਾ ਹੈਗਾ ਨੋ ਮੈਨ ਜ਼ੋਨ ਹੋਵੇ। ਇਸ ਤੋਂ ਇਲਾਵਾ ਜਿਹੜੀ ਸਾਡੇ ਆਊਟਰ ਜਿਹੜੀ ਸਿਟੀ ਦੇ ਵਿੱਚ ਵੱਖ-ਵੱਖ ਥਾਵਾਂ ਤੇ ਨਾਕਾਬੰਦੀ ਕੀਤੀ ਗਈ ਹੈ, ਤਾਂ ਜੋ ਜਿਹੜਾ ਹੈਗਾ ਇਲੈਕਸ਼ਨ ਪ੍ਰੋਸੈਸ ਹੈ ਸੁਖਾਵੇਂ ਢੰਗ ਨਾਲ ਜਿਹੜਾ ਕੰਪਲੀਟ ਹੋ ਸਕੇ।
police ਨੂੰ ਹਲਕਾ ਬਲ ਪ੍ਰਯੋਗ ਵੀ ਕਰਨਾ ਪਿਆ ਜੀ?
ਇੱਥੇ ਜੀ ਕੋਈ ਸ- ਅ, ਸ਼ਰਾਰਤੀ ਅਨਸਰਾਂ ਨੇ ਮਾਹੌਲ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਗਈ, ਤਾਂ ਉਹਨਾਂ ਨਾਲ ਫਿਰ ਥੋੜਾ ਸਖਤੀ ਨਾਲ ਨਜਿੱਠਣਾ ਪਿਆ, ਤਾਂ ਜੋ ਜਿਹੜੇ ਲੋਕ ਨੇ ਉਹ ਆਪਦਾ ਵੋਟ ਦਾ ਜਿਹੜਾ ਅਧਿਕਾਰ ਹੈ ਉਹ ਬਿਨਾਂ ਕਿਸੇ ਡਰ ਭੈ ਤੋਂ ਡੈਮੋਕ੍ਰੈਟਿਕ ਤਰੀਕੇ ਨਾਲ ਜਿਹੜਾ ਉਹ ਪੂਰਾ ਕਰ ਸਕਣ।
ਧੰਨਵਾਦ।